ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚੇ ਹਾਂ, ਸੰਗਤਾਂ ਨੂੰ ਦਰਸ਼ਨ ਕਰਵਾਵਾਂਗੇ। ਇੱਧਰ ਤਖਤ ਸਾਹਿਬ ਰਹਿ ਗਏ ਤੇ ਤਖਤ ਸਾਹਿਬ ਤੇ ਇਹਦੇ ਨਾਲ ਹੀ ਦਮਦਮਾ ਸਾਹਿਬ ਹੈ। ਤੇ ਕਰੀਬ ਇੱਥੇ ਸਤਾਰਾਂ ਸੌ ਸਤਾਰਾਂ ਸੌ ਸੱਤ ਦੇ ਵਿੱਚ ਇੱਥੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਪਹੁੰਚੇ ਸਨ। ਦੇਖੋ ਜੀ, ਆਮ ਦਰਸ਼ਨ ਆਪਾਂ ਕਰਦੇ ਰਹਿੰਦੇ ਹਾਂ, ਪਰ ਆਹ ਕਰੀਰ ਇਹ ਉਸ ਵੇਲੇ ਦਾ ਹੈਗਾ, ਇਹਦੇ ਦਰਸ਼ਨ ਮੈਨੂੰ ਲੱਗਦਾ ਬਹੁਤ ਘੱਟ ਸੰਗਤਾਂ ਨੇ ਦਰਸ਼ਨ ਕਰੇ ਹੋਣਗੇ। ਇਹ ਕਰੀਰ, ਦੋ ਕਰੀਰ ਨੇ। ਆਹ ਦੇਖੋ ਜੀ, ਇਹ ਦਮਦਮਾ ਸਾਹਿਬ ਦੇ ਬੈਕ ਸਾਈਡ 'ਤੇ ਹੈ, ਜਿਹੜਾ ਦਮਦਮਾ ਸਾਹਿਬ ਦਾ ਬਣਿਆ ਹੋਇਆ ਨਾ ਇੱਥੇ ਦਰਬਾਰ ਸਾਹਿਬ, ਉਹਦੀ ਬੈਕ ਸਾਈਡ 'ਤੇ ਹੈ। ਇਹ ਪੁਰਾਤਨ ਕਰੀਰ, ਹੋ ਸਕਦਾ ਵੀ ਇੱਥੇ ਵੀ ਘੋੜਾ ਲਿਖਿਆ ਹੋਇਆ ਹੈਗਾ ਇੱਥੇ ਇਤਿਹਾਸ, ਤੇ ਇੱਥੇ ਘੋੜਾ ਬੰਨ੍ਹਿਆ ਕਰਦੇ ਸਨ ਕਹਿੰਦੇ ਇਹ ਕਰੀਰ ਨਾਲ। ਇਹ ਦੋ ਕਰੀਰ ਪੁਰਾਤਨ ਉਸ ਵੇਲੇ ਦੇ ਕਹਿੰਦੇ ਇੱਥੇ ਹੈਗੇ ਨਾ। ਇਹ ਦਮਦਮਾ ਸਾਹਿਬ ਤਲਵੰਡੀ ਸਾਬੋ ਗੁਰੂ ਕੀ ਕਾਸ਼ੀ, ਉਹਦੇ ਸਾਈਡ 'ਤੇ, ਇੱਕ ਸਾਈਡ 'ਤੇ ਹੈ ਤੇ ਤਖਤ ਸਾਹਿਬ ਦੇ ਉੱਪਰ ਹੀ ਹੈ। ਇੱਧਰ ਇਹ ਤਖਤ ਸਾਹਿਬ ਰਹਿ ਜਾਂਦਾ ਹੈਗਾ, ਨਾਲ ਹੀ ਆਹ ਦਮਦਮਾ ਸਾਹਿਬ, ਇਹਨੂੰ ਸਥਾਨ ਨੂੰ ਦਮਦਮਾ ਸਾਹਿਬ ਕਿਹਾ ਜਾਂਦਾ, ਜਿੱਥੇ ਗੁਰੂ ਜੀ ਨੇ ਕਮਰ ਕੱਸਾ ਖੋਲ੍ਹਿਆ ਸੀ ਅਤੇ ਕਹਿੰਦੇ ਦਮ ਲਿੱਤਾ ਸੀਗਾ। ਉਦੋਂ ਇੱਥੇ ਕਾਫੀ ਸਾਲ ਪਹਿਲਾਂ ਕਹਿੰਦੇ ਇੱਥੇ ਮਤਲਬ ਕਿ ਉੱਚਾ ਇੱਕ ਇਹ ਟਿੱਬਾ ਸੀਗਾ, ਉਹ ਦਰਬਾਰ ਸਾਹਿਬ ਬਣ ਗਿਆ। ਇਹ ਕਰੀਰ, ਇਹ ਸਾਹਮਣੇ ਬਾਬਾ ਦੀਪ ਸਿੰਘ ਦਾ ਜਿਹੜਾ ਖੂਹ, ਇਹ ਵੀ ਸੰਗਤਾਂ ਨੇ ਦਰਸ਼ਨ ਕਰੇ ਹੋਣਗੇ। ਤੇ ਇਹ ਥੱਲੇ ਇੱਕ ਸਰੋਵਰ ਬਣਿਆ ਹੋਇਆ ਹੈ। ਆਹ ਜਿੰਨਾ ਫਲੋਰ ਹੈ, ਫਲੋਰ ਦੇ ਥੱਲੇ ਇੱਕ ਸਰੋਵਰ ਬਣਾਇਆ ਹੋਇਆ। ਮੈਂ ਤੁਹਾਨੂੰ ਦਰਸ਼ਨ ਕਰਾਉਣਾ। ਇਹ ਜਾਲ ਜਿਹਾ ਪਾ ਕੇ ਉੱਤੇ ਮਤਲਬ ਕਿ ਲੱਗਦਾ ਖੂਹ ਵਾਂਗੂ ਹੈ, ਪਰ ਇੱਧਰ ਦੀ ਪੌੜੀਆਂ ਦੀ ਇੱਕ ਸਾਈਡ 'ਤੇ ਹੈ।
ਇੱਥੋਂ ਦੀ ਇੱਥੋਂ ਦੀ ਇਹ ਜਿਹਨੇ ਕਿਸੇ ਨੇ ਇਸ਼ਨਾਨ ਕਰਨਾ ਹੈ, ਉਹ ਇੱਥੋਂ ਦੀ ਅੰਦਰ ਜਾਈ ਜਾਂਦੇ ਹੈਗੇ ਤੇ ਇਸ਼ਨਾਨ ਕਰਦੇ ਜਾਂਦੇ। ਇਹ ਬੀਬੀਆਂ ਵਾਸਤੇ ਇੱਕ ਪਾਸੇ ਬਣਾਇਆ ਹੋਇਆ ਤੇ ਇੱਕ ਪਾਸੇ ਭਾਈਆਂ ਵਾਸਤੇ ਬਣਾਇਆ। ਇਹ ਸੰਗਤਾਂ ਇਸ਼ਨਾਨ ਕਰੀ ਜਾਂਦੀਆਂ ਤੇ ਦਰਸ਼ਨ ਕਰੀ ਜਾਂਦੀਆਂ। ਇੱਧਰ ਬਾਬਾ ਜੀ ਦਾ ਖੂਹ ਰਹਿ ਜਾਂਦਾ। ਧੰਨ ਧੰਨ ਬਾਬਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਉਸ ਟਾਈਮ 'ਤੇ ਬਾਬਾ ਜੀ ਨੇ ਖੂਹ ਲਗਵਾਇਆ ਇੱਥੇ, ਸਪੈਸ਼ਲ ਖੂਹ ਲਵਾਇਆ ਸੀ ਉਹਨਾਂ ਨੇ। ਇਹ ਉਹਨਾਂ ਦਾ ਖੂਹ ਹੈ ਤੇ ਵੈਸੇ ਜਾਲ ਪਾ ਕੇ ਹੁਣ ਬੰਦ ਕਰ ਰੱਖਿਆ। ਤੇ ਆ ਵਿੱਚੋਂ ਇਹਨਾਂ ਨੇ ਮਤਲਬ ਕਿ ਪਾਣੀ ਵਰਤਦੇ ਆ ਇੱਥੋਂ ਦਾ ਖੂਹ ਦਾ, ਜਿੰਨਾ ਵੀ ਦਰਬਾਰ ਸਾਹਿਬ ਦੇ ਵਿੱਚ ਪਾਣੀ ਇਹ ਵਰਤਦੇ ਨੇ।
ਸ਼ਹੀਦ ਬਾਬਾ ਦੀਪ ਸਿੰਘ ਦੇ।
ਇਹ ਖੂਹ ਹੈ ਜੀ ਅਮਰ ਸ਼ਹੀਦ ਬਾਬਾ ਦੀਪ ਸਿੰਘ, ਦਮਦਮਾ ਸਾਹਿਬ, ਤਲਵੰਡੀ ਸਾਬੋ, ਗੁਰੂ ਕਾਸ਼ੀ। ਉਹ ਸਾਹਮਣੇ ਬੁਰਜ ਰਹਿ ਜਾਂਦਾ ਜੋ ਬਾਬਾ ਦੀਪ ਸਿੰਘ ਜੀ ਨੇ ਬਣਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।